ਸਾਰਿਆਂ ਨੇ ਕਹਿਣਾ, "ਯਾਰ, ਤੇਰੀ ਆਵਾਜ਼ ਬੜੀ ਵਧੀਆ, ਪਰ ਕਰੀਏ ਕੀ, ਪੈਸੇ ਹੈ ਨਹੀਂ।" ਸੋ ਸਾਰਿਆਂ ਨੇ, ਕਿਸੇ ਨੇ 20 ਪਾਉਂਡ, ਕਿਸੇ ਨੇ ਕੁਛ ਕਰਕੇ ਅਸੀਂ 500 ਪਾਉਂਡ ਇਕੱਠਾ ਕਰ ਲਿਆ। ਉਹ ਪੈਸੇ ਇਕੱਠੇ ਕਰਕੇ ਤੇ ਮੇਰਾ ਜਿਹੜਾ ਫੇਵਰੇਟ ਮਿਊਜ਼ਿਕ ਡਾਇਰੈਕਟਰ ਸੀ, ਤੇ ਮੈਂ ਗਿਆ ਪਹਿਲੀ ਵਾਰੀ, ਉਹਨੇ ਡੋਰ ਨਹੀਂ ਖੋਲ੍ਹਿਆ। ਦੂਸਰੀ ਵਾਰੀ ਮੈਂ ਗਿਆ।
ਉਹਨਾਂ ਦਾ ਕੀ ਨਾਂ ਸੀ?
<laughs> ਨਾਮ ਰਹਿਣ ਦਿਓ ਜੀ।
ਫੇਵਰੇਟ ਹੈ, ਨਾਂ ਤਾਂ ਲੈਣਾ ਚਾਹੀਦਾ।
ਕਿਉਂਕਿ ਉਹਨਾਂ ਦਾ ਅੱਗੇ ਰੀਜ਼ਨ ਆ, ਗੱਲ ਦਾ ਟਵਿਸਟ ਆ। ਸੋ ਮੈਂ ਉਹਨਾਂ ਨੂੰ ਬਹੁਤ ਰਿਸਪੈਕਟ ਕਰਦਾ ਕਿਉਂਕਿ ਉਹਨਾਂ ਦਾ ਮਿਊਜ਼ਿਕ ਸੁਣ ਸੁਣ ਕੇ ਮੈਂ ਕਈ ਚੀਜ਼ਾਂ ਮੈਨੂੰ ਹੁੰਦਾ ਕਿ ਮੈਂ ਵੀ ਇਦਾਂ ਦਾ ਬਣਾਂ, ਲੇਕਿਨ he is very talented. ਸੋ ਆਪਣੀ ਜਗ੍ਹਾ ਸਹੀ ਸੀਗੇ। ਦੂਸਰੀ ਵਾਰੀ ਬਾਹਰ ਆਏ ਤੇ ਮੈਂ ਕਿਹਾ ਕਿ ਭਾਜੀ, ਮੈਂ ਗਾਉਣਾ ਚਾਹੁੰਦਾ। ਉਹ ਕਹਿੰਦਾ, ਬੜੀ ਵਧੀਆ ਗੱਲ ਆ, ਠੀਕ ਆ, ਵੀ ਤੂੰ ਸੀਰੀਅਸ ਆ? ਮੈਂ ਕਿਹਾ, ਹਾਂਜੀ ਭਾਜੀ, ਸੀਰੀਅਸ ਆ। ਅੱਛਾ ਅੱਛਾ। ਉਹ ਕਹਿੰਦਾ, ਤੈਨੂੰ ਪਤਾ ਕਿੰਨੇ ਪੈਸੇ ਲੱਗਦੇ ਆ? ਮੈਂ ਕਿਹਾ, ਹਾਂ ਭਾਜੀ, ਪੈਸੇ ਹੈਗੇ ਆ। ਮੈਂ ਕਿਹਾ, ਹੈਗੇ ਆ ਭਾਜੀ। ਕਹਿੰਦਾ, ਕਿੰਨੇ ਆ? ਮੈਂ ਕਿਹਾ, ਭਾਜੀ, 500 ਪਾਉਂਡ। ਕਹਿੰਦਾ, ਇੰਨੇ 'ਚ ਗਾਣਾ ਨਹੀਂ ਬਣਦਾ। ਮੈਂ ਕਿਹਾ, ਭਾਜੀ, ਕਿੰਨੇ ਪੈਸੇ ਲੈਂਦੇ ਹੋ? ਕਹਿੰਦਾ ਵੀ 2000 ਪਾਉਂਡ ਲੱਗੂਗਾ। ਮੈਂ ਆ ਗਿਆ ਘਰੇ, ਮੈਂ ਕਿਹਾ, ਉਹ ਤੇਰੀ, ਪੈਸਾ ਹੀ ਮਿਊਜ਼ਿਕ ਦੇ ਵਿੱਚ ਆ। ਮੈਂ ਕਿਹਾ, ਸਿੰਗਿੰਗ ਹਟਾਓ, ਮਿਊਜ਼ਿਕ ਸਿੱਖੋ। ਸੋ ਉਹਨਾਂ ਪੈਸਿਆਂ ਦਾ ਮੈਂ ਕੰਪਿਊਟਰ ਲੈ ਕੇ ਆਇਆ। ਸੋ ਮਿਊਜ਼ਿਕ ਵਿੱਚ ਮੇਰਾ ਜਿਹੜਾ ਗੁਰੂ ਹੈਗਾ YouTube। ਸੋ ਮੈਂ YouTube ਤੇ ਬੈਠੇ ਰਹਿਣਾ। ਮੈਂ ਬਹੁਤ ਛੇਤੀ ਕੋਈ ਵੀ ਚੀਜ਼ ਸਿੱਖਦਾ, ਜਿਹੜੀ ਅਗਰ ਮੈਨੂੰ ਕੋਈ ਵੀ ਚੀਜ਼ ਸਿੱਖਣੀ ਹੋਵੇ ਨਾ, ਮੈਂ ਉਹਦੇ ਪਿੱਛੇ ਪੈ ਜਾਣਾ। ਸੋ ਕਰ ਕਰਕੇ, ਕਰ ਕਰਕੇ ਨਾ ਮੈਂ ਫਿਰ ਜਿਹੜੇ ਮੇਰੇ ਸੀਨੀਅਰਸ ਹੈਗੇ, ਜਿੱਦਾਂ ਕੈਮ ਫਰੈਂਟੀ ਹੈਗਾ, ਬਹੁਤ ਵੈਰੀ ਗੁੱਡ ਇੰਜੀਨੀਅਰ, ਟੌਮ ਗੋਰਾ ਹੈ, ਉਹਨਾਂ ਤੋਂ ਮੈਂ ਟੈਕਨੀਕਲੀ ਸਿੱਖਦੇ ਰਹਿਣਾ। ਸੋ ਇਦਾਂ ਕਰਕੇ ਮੈਂ ਪਹਿਲੇ ਮਿਊਜ਼ਿਕ ਸਿੱਖਿਆ, ਫਿਰ ਮੈਂ ਐਲਬਮ ਬਣਾਈ ਯਾਰ ਗਲਾਸੀ। ਖੁਦ ਬਣਾਈ ਤੇ ਮੇਰਾ ਦੋਸਤ ਆ ਕੈਮ ਫਰੈਂਟੀ, ਉਹਨੇ ਮਿਕਸ ਕੀਤਾ ਸੀ, ਉਹਨੇ ਹੈਲਪ ਕੀਤੀ, ਉਹ ਗਾਣਾ ਹਿੱਟ ਹੋ ਗਿਆ। ਉਸ ਤੋਂ ਬਾਅਦ ਮੇਰੀ ਮਿਊਜ਼ਿਕ ਦਾ ਕਰੀਅਰ ਚੱਲ ਪਿਆ। ਫਿਰ ਦਿਨੇਸ਼ ਭਾਜੀ ਆ ਗਏ ਸਪੀਡ ਰੈਕੋਰਡ ਵਾਲੇ, ਜਿਨ੍ਹਾਂ ਨੇ ਲਾਈਕ ਐਕਚੁਅਲੀ ਮੈਨੂੰ ਲੱਭਿਆ, ਜਿਹਨੇ ਖੋਜ ਕੀਤੀ ਕਿ ਉਹ ਤੋਂ ਪਹਿਲੇ ਐਲਬਮ ਹੋ ਚੁੱਕੀ ਸੀਗੀ, ਵਿੱਚ ਪਿੜਾਂ ਦੇ ਪੈਣ ਪਟਾਕੇ 12 ਬੋਰਾਂ ਦੇ। ਉਹ ਦਿਨੇਸ਼ ਭਾਈ ਨੇ ਗਾਣਾ ਬਣਵਾਇਆ ਸੀ ਸਪੀਡ ਰੈਕੋਰਡ ਨੇ।